ਭਾਜੀ ਭਾਜੀ ਮਾੜਾ ਜਿਹਾ ਘੁੰਮ ਜੇ ਇੱਧਰ ਸਿੱਧਾ।
ਫੋਟੋ ਕਰਾ ਲਓ ਜੀ ਮਾੜੀ ਜਿਹੀ, ਇੱਕ ਮਿੰਟ।
ਮਾੜਾ ਜਿਹਾ ਦੇਖੋ।
ਬੜਾ ਸਾਹਿਬ, ਮਾੜੀ ਫੋਟੋ ਕਰਾ ਲਈ ਕਿੱਥੇ ਇੱਥੇ ਖੜੇ ਖੜੇ। ਆ ਜਾਓ ਭਾਜੀ, ਹਾਰ ਵਾਲੇ ਆ ਜਾਓ ਵੀਰੇ, ਇੱਕ ਮਿੰਟ ਆ ਜਾਓ, ਚਲੋ ਅੱਜ ਬੜਾ ਡਾਲ ਲੱਗ ਗਈ, ਫੋਟੋ ਕਰਨੀ ਅਖਬਾਰ ਲਈ।
ਕਿਹੜੀ ਹੈ?
ਇੱਥੇ ਬਾਈਟ ਕਰ ਲਾ।
ਆਹੋ, ਵਾਈਟ ਇੱਥੇ ਕਰ ਲਈ, ਵਾਈਟ ਇੱਥੇ ਕਰ ਲਈ, ਅੰਦਰ ਨਹੀਂ ਹੋਣੀ।
ਸਰ, ਇੱਕ ਮਿੰਟ।
ਇੱਕ ਮਿੰਟ, ਵਾਈਟ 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 ਇੱਥੇ ਕਰ ਲਓ, ਅੰਦਰ ਰਸ਼ ਜ਼ਿਆਦਾ ਨਹੀਂ ਹੋਣੀ। ਇੱਥੇ ਇੱਥੇ ਕਰ ਲੈ।
ਉੱਪਰ ਖੜਾ ਉੱਚਾ ਉੱਚਾ ਆ, ਅੱਗੇ ਆ ਜਾਂਦੇ ਹੋ।
ਹਾਂਜੀ, ਤੁਸੀਂ ਆ ਜਾਓ ਬਸ ਬਸ ਇੱਥੇ ਇੱਥੇ।
ਆ ਜਾਓ ਬੜਾ।
ਇਕੱਠੀ ਇਕੱਠੀ ਇਕੱਠੀ, ਇੱਕੋ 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 ਹੀ ਬਸ, ਇੱਕੋ ਜੀ ਸਟਾਰਟ ਕਰੋ। ਹਾਂਜੀ।
ਅੱਜ ਨਕੋਦਰ ਦੇ ਵਿੱਚ ਵਡਾਲਾ ਸਾਹਿਬ ਦੀ ਸਰਪ੍ਰਸਤੀ ਥੱਲੇ ਦਫ਼ਤਰ ਦਾ ਉਦਘਾਟਨ ਕੀਤਾ। ਇੱਥੇ ਸਾਡੀ ਚੋਣ ਪ੍ਰਕਿਰਿਆ ਇਸ ਦਫ਼ਤਰ ਦੀ ਜਿਹੜੀ ਚੱਲੇਗੀ ਔਰ ਜਿੰਨਾ ਵੀ ਸਾਡਾ ਅ, ਜਿਹੜੀ ਇਲੈਕਸ਼ਨ ਪ੍ਰਕਿਰਿਆ ਹੈ, ਜੋ ਇਲੈਕਸ਼ਨ ਦੇ ਕਾਗਜ਼ ਹੈ, ਜੋ ਇਲੈਕਸ਼ਨ ਦੇ ਸਮੱਗਰੀ ਹੈ, ਜੋ ਇਲੈਕਸ਼ਨ ਦੇ ਵਿੱਚ ਵੋਟਾਂ ਦੀ ਇੱਥੇ ਅ, ਲੋਕਾਂ ਨੇ ਆ ਕੇ ਆਪਣੀ ਵੋਟ ਜਿਹੜੀ ਚੈੱਕ ਕਰਨੀ ਹੈ, ਇਹ ਸਾਰਾ ਕੰਮ ਜਿਹੜਾ ਇੱਥੇ ਦਫ਼ਤਰ ਦੇ ਵਿੱਚ ਹੋਣਾ। ਔਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਨਕੋਦਰ ਦੇ ਵਿੱਚ ਮੋਹਰੀ ਰਿਹਾ ਔਰ ਐਤਕੀ ਵੀ ਮੈਨੂੰ ਪੂਰੀ ਆਸ ਹੈ ਕਿ ਵਡਾਲਾ ਸਾਹਿਬ ਔਰ ਸਾਰੇ ਸਾਥੀਆਂ ਦੀ ਮਿਹਨਤ ਦੇ ਨਾਲ ਅਸੀਂ ਇੱਥੋਂ ਚੰਗੀ ਪਰਫਾਰਮੈਂਸ ਜਿਹੜੀ ਕਰਕੇ ਦਿਖਾਵਾਂਗੇ।
ਅ, ਸਰ, ਜਿਹੜੀ ਚੋਣ ਮੁਹਿੰਮ ਆ, ਉਹ ਅੱਜ ਤੋਂ, ਜਿਹੜੀ ਕੰਪੇਨ ਹੈ, ਉਹ ਅੱਜ ਤੋਂ ਮੰਨੀ ਜਾਏਗੀ ਜੀ?
ਨਹੀਂ, ਚੋਣ ਕੰਪੇਨ ਤਾਂ ਪਹਿਲੇ ਦਿਨਾਂ ਤੋਂ ਚੱਲ ਰਹੀ ਹੈ, ਦਫ਼ਤਰ ਹੀ ਅੱਜ ਖੋਲ੍ਹਿਆ। ਅਸੀਂ ਤਾਂ ਕਿੰਨੇ ਦਿਨਾਂ ਤੋਂ ਸਾਡੀ ਕੰਪੇਨ ਜਿਹੜੀ ਤੁਸੀਂ ਆਉਂਦੇ ਰਹੇ, ਦੇਖਦੇ ਰਹੇ ਆ।
ਜੀ।
ਜੀ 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 ਚੱਲਦੀ ਹੈ।
ਅੱਜ ਤਾਂ ਸਿਰਫ ਆਫਿਸ ਦਾ ਉਦਘਾਟਨ ਕੀਤਾ, ਦਫ਼ਤਰ ਦਾ ਉਦਘਾਟਨ ਕੀਤਾ।
ਜੀ, ਅ, ਇਲਾਕੇ ਦੇ ਵਿੱਚ ਲ- ਲੋਕਾਂ ਦਾ ਕੀ
ਹੁਣ ਵੀ ਅਸੀਂ ਬਿਲਗੇ ਤੋਂ ਆਏ ਆ, ਪੁਆਧੜੇ ਤੋਂ ਆਏ ਆ, ਸਵੇਰ ਦੀਆਂ ਛੇਵੀਂ ਛੇ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ।
ਜੀ।
ਹੁਣ ਦਫ਼ਤਰ ਦਾ ਉਦਘਾਟਨ, ਇਸ ਤੋਂ ਬਾਅਦ ਫਿਰ ਸ਼ਹਿਰ ਦੇ ਵਿੱਚ ਇੱਕ ਹੋਰ ਸਾਡੀ ਮੀਟਿੰਗ ਆ। ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇਆਂ ਇੱਕ ਪਾਰਟੀ ਹੈ, ਜਿਹਨੂੰ ਲੋਕ ਜਿਹੜੇ ਆ ਖੇਤਰੀ ਪਾਰਟੀ ਕਰਕੇ ਪਸੰਦ ਕਰਦੇ ਨੇ ਔਰ ਅੱਗੇ ਨਾਲੋਂ ਵੀ ਜ਼ਿਆਦਾ ਹੁੰਗਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ।
Thank you.
ਇੱਥੇ ਬਾਈਟ ਕਰ ਲੈਣੇ ਵੀ ਰਹਿਣਾ ਸੀ ਉੱਥੇ ਹਾਂ। ਜਸਪੀ ਦੇ ਅੰਦਰੋਂ ਵੀ ਕੁਰਸੀਆਂ ਕਢਾ ਕੇ ਲਵਾ ਲਓ।
ਤੇ ਸਤਿਕਾਰਯੋਗ ਲੀਡਰ ਸਾਹਿਬਾਨ, ਨਕੋਦਰ ਸ਼ਹਿਰ ਤੋਂ, ਨਕੋਦਰ ਦੇ ਪਿੰਡਾਂ ਤੋਂ, ਸਾਰੇ ਆਪਣੇ ਇਲਾਕੇ ਤੋਂ ਸਾਰੇ ਹੀ ਤੁਸੀਂ ਬੜੇ ਸਰਗਰਮ ਲੀਡਰ ਅਤੇ ਵਰਕਰ ਹੋ। ਆਪਣੇ ਵਿੱਚ ਅੱਜ ਹਾਜ਼ਰੀ ਭਰ ਰਹੇ ਨੇ ਪੰਜਾਬ ਦੀ ਬੜੀ ਮਾਇਨਾਜ਼ ਸ਼ਖਸੀਅਤ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇਪੀ ਜੀ। ਇੱਕ ਬਹੁਤ ਹੀ ਬੇਦਾਗ ਸਿਆਸਤਦਾਨ ਨੇ, ਬੜੇ ਇਮਾਨਦਾਰ ਅਤੇ ਸ਼ਰੀਫ ਸਿਆਸੀ ਲੀਡਰ ਵਜੋਂ ਜਾਣੇ ਜਾਂਦੇ ਨੇ, ਜਿਨ੍ਹਾਂ ਦੇ ਪਰਿਵਾਰ ਦੀ ਬਹੁਤ ਲੰਬੀ ਸੇਵਾ ਪੰਜਾਬ ਦੀ ਰਾਜਨੀਤੀ ਵਿੱਚ ਅਤੇ ਦੇਸ਼ ਦੀ ਰਾਜਨੀਤੀ ਵਿੱਚ। ਬਾਕੀ ਸਾਰੀ ਲੀਡਰਸ਼ਿਪ, ਤੁਸੀਂ ਸਾਰੇ ਸਤਿਕਾਰਯੋਗ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਆਪਾਂ ਜਿਹੜਾ ਆਪਣੇ ਦਫ਼ਤਰ ਦਾ ਕੇਪੀ ਸਾਹਿਬ ਵੱਲੋਂ ਉਦਘਾਟਨ ਕਰਕੇ ਹਟੇ ਹਾਂ, ਦਫ਼ਤਰ ਨੂੰ ਚੱਲਦਿਆਂ ਨੂੰ ਕਾਫੀ ਦਿਨ ਹੋ ਗਏ, ਮੇਰੇ ਖਿਆਲ ਤਕਰੀਬਨ ਦੋ ਹਫ਼ਤੇ ਹੋ ਗਏ, ਪਰ ਅੱਜ ਆਪਾਂ ਇਹ ਪ੍ਰੋਗਰਾਮ ਕਰਕੇ ਕੈਂਪੇਨ 'ਚ ਰੱਖਣਾ ਸੀਗਾ। ਹੁਣ ਕੈਂਪੇਨ ਆਪਣੀ ਪੂਰੀ ਮਗੀ ਹੋਈ ਆ, ਇਸ ਕਰਕੇ ਅੱਜ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ ਦਫ਼ਤਰ ਦੇ ਉਦਘਾਟਨ ਦੇ ਮੌਕੇ ਤੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਕੇਪੀ ਜੀ ਨੂੰ ਤੁਹਾਡੇ ਸਾਰਿਆਂ ਵੱਲੋਂ ਜੀ ਆਇਆਂ ਆਖਦੇ ਹਾਂ। ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬਾਕੀ ਕਰਕੇ ਆਪਾਂ ਰੋਜ਼ ਪਿੰਡਾਂ 'ਚ ਹੀ ਰਹਿੰਦੇ ਹਾਂ, ਰੋਜ਼ ਮੀਟਿੰਗਾਂ ਕਰਦੇ ਹਾਂ। ਹਜੇ ਬਹੁਤ ਸਾਰੇ ਪਿੰਡ ਕਰ ਲਏ, ਬਹੁਤ ਸਾਰੇ ਪਿੰਡ ਆਪਾਂ ਜਾਣਾ। ਕੇਪੀ ਸਾਹਿਬ ਨੇ ਇੱਕ ਦਿਨ ਜਾਂ ਦੋ ਦਿਨ ਹੋਰ ਆਉਣਗੇ ਆਪਣੇ ਨਕੋਦਰ ਦੇ ਹਲਕੇ ਵਿੱਚ, ਤੇ ਆਪਣੀ ਚੌਵੀ ਤਰੀਕ ਨੂੰ ਇੱਕ ਰੈਲੀ ਵੀ ਆ, ਜਿਸ ਰੈਲੀ ਨੂੰ ਸੰਬੋਧਨ ਕਰਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਤੇ ਉਹ ਆਪਾਂ ਮੇਰਾ ਖਿਆਲ ਤਕਰੀਬਨ ਤੈਅ ਹੀ ਹੈ ਕਿ ਨੂਰ ਮਹਿਲ ਦੀ ਦਾਣਾ ਮੰਡੀ ਰੱਖਾਂਗੇ, ਜਾਂ ਜੇ ਗਰਮੀ ਗੁਰਮੀ ਹੋਈ ਜਾਂ ਮੌਸਮ ਦਾ ਹੋਇਆ ਤੇ ਕੋਈ ਪੈਲਸ ਵੀ ਰੱਖ ਸਕਦੇ ਆ। ਤੁਹਾਨੂੰ ਸਮੇਂ ਸਿਰ ਸਾਰੀ ਉਹਦੀ ਇਤਲਾਹ ਦੇਵਾਂਗੇ। ਤੇ ਚਲੋ ਆਪਣੀ ਹੁਣ ਕੈਂਪੇਨ ਪੂਰੀ ਸਰਗਰਮੀ ਨਾਲ ਚੱਲ ਰਹੀ ਆ, ਤੇ ਤੁਹਾਨੂੰ ਬੇਨਤੀ ਕਰਦੇ ਆ ਕਿ ਆਪਣੇ ਸ਼ਹਿਰ ਵਾਲੇ ਲੀਡਰ ਵੀ ਸਾਰੇ, ਐਮਸੀ ਸਾਹਿਬਾਨ, ਐਕਸ ਐਮਸੀ ਸਾਹਿਬਾਨ, ਸ਼ਹਿਰ ਵੀ ਆਪਣਾ ਸੁਖਨਾ ਕਾਫੀ ਵੱਡਾ, ਇਹਨੂੰ ਵੀ ਆਪਾਂ ਸਾਂਭੀਏ, ਸਾਰੇ ਵਾਰਡਾਂ 'ਚ ਆਪਾਂ ਕੰਮ ਕਰੀਏ ਤੇ ਪਿੰਡਾਂ ਦੇ ਵਿੱਚ ਜਾ ਕੇ ਮਦਈ ਬਣ ਕੇ ਆਪਾਂ ਮੋਹਰੇ ਲੱਗ ਕੇ ਆਪਾਂ ਕੰਮ ਕਰਨਾ। ਕੇਪੀ ਸਾਹਿਬ ਇੱਕ ਨਿਹਾਇਤ ਸ਼ਰੀਫ ਇਮਾਨਦਾਰ ਲੀਡਰ ਨੇ। ਬੜਾ ਵੱਡਾ ਫੈਸਲਾ ਲਿਆ ਇਹਨਾਂ ਨੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਦਾ। ਅਕਾਲੀ ਦਲ ਦੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਅਕਾਲੀ ਅਕਾਲੀ ਦਲ ਦੀਆਂ ਜਿਹੜੀਆਂ ਪ੍ਰਾਪਤੀਆਂ ਆ ਉਹਨਾਂ ਤੋਂ, ਉਸ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਮਨ ਬਣਾਇਆ ਅਕਾਲੀ ਦਲ ਵਿੱਚ ਆਉਣ ਦਾ। ਹੁਣ ਤਾਂ ਚਲੋ ਆਪਣੇ ਹੀ ਪਰਿਵਾਰ ਦੇ ਮੈਂਬਰ ਨੇ, ਤੁਸੀਂ ਸਾਰੇ ਆਪ ਜਾਣਦੇ ਹੋ। ਸੋ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਕੇਪੀ ਸਾਹਿਬ ਨੇ ਜਿੱਡਾ ਵੱਡਾ ਫੈਸਲਾ ਲਿਆ, ਸਾਰੇ ਕੈਂਡੀਡੇਟਾਂ ਵਿੱਚੋਂ ਜਿਹੜੇ ਪੰਜ ਕੈਂਡੀਡੇਟ ਨੇ, ਸਾਰਿਆਂ ਚੋਂ ਆਪਣੇ ਕੈਂਡੀਡੇਟ ਬਹੁਤ ਵਧੀਆ ਤੇ ਸਭ ਤੋਂ ਚੰਗੇ, ਇਮਾਨਦਾਰ ਤੇ ਸ਼ਰੀਫ ਨੇ। ਇਹ ਮੈਂ ਨਹੀਂ ਕਹਿੰਦਾ, ਆਪਾਂ ਤਾਂ ਕਹਿਣਾ ਹੀ ਆ ਕਰਕੇ ਆਪਣੇ ਆਪਣੇ ਕਰਦੇ ਆ, ਇਹ ਸਾਰਾ ਜਲੰਧਰ ਕਹਿੰਦਾ ਆ। ਤੇ ਤੁਸੀਂ ਆਪ ਹੀ ਸਿਆਣੇ ਹੋ ਸਾਰੇ, ਮੁ- ਮੁਕਾਬਲਾ ਕਰ ਲਓ, ਕੰਪੇਅਰ ਕਰ ਲਓ, ਮੇਲ ਕਰ ਲਓ, ਸਾਰਿਆਂ ਦੇ ਕਿੰਤੂ ਪਰੰਤੂ ਹੁੰਦੇ ਆ, ਲੇਕਿਨ ਆਪਾਂ ਸਮਝਦੇ ਆ ਕਿ ਇਸ ਦਾ ਮਹਿੰਦਰ ਸਿੰਘ ਕੇਪੀ ਜੀ ਦੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ। ਸੋ ਇਸ ਲਈ ਵੀਰੋ ਤੇ ਭਰਾਓ, ਬਜ਼ੁਰਗੋ, ਤਗੜੇ ਹੋ ਕੇ ਕੰਮ ਕਰੀਏ। ਆ ਜਿਹੜਾ ਝਾੜੂ ਦਾ ਆਪਣੇ ਤੇ ਨਾ ਥੋੜਾ ਜਿਹਾ ਕਹਿ ਲਓ ਆਪਣੇ ਵੀ ਦੋ ਹਜ਼ਾਰ ਬਾਈ ਜਿੱਤ ਗਿਆ ਝਾੜੂ, ਤੇ ਆਪਣੇ ਥੋੜਾ ਜਿਹਾ ਉਸ ਗੱਲ ਦਾ ਪ੍ਰਭਾਵ ਬਣ ਗਿਆ ਸੀ ਤੋਂ, ਤੇ ਹੋਰ ਤਾਂ ਮੈਂ ਨਹੀਂ ਕੁਝ ਕਹਿੰਦਾ। ਤੇ ਗੱਲਾਂ ਤਾਂ ਬਹੁਤ ਆ ਜਿਹੜੀਆਂ ਤੁਸੀਂ ਜਾਣਦੇ ਹੀ ਹੋ, ਝਾੜੂ ਦਾ ਕੀ ਹਾਲ ਆ ਜਾਂ ਐਮਐਲਏ ਦਾ ਕੀ ਹਾਲ ਆ, ਜੋ ਐਮਐਲਏ ਕਰ ਰਹੀ ਆ ਤੁਹਾਨੂੰ ਭਲੀ ਪ੍ਰਕਾਰ ਪਤਾ ਆ। ਤੇ ਇਹ ਆਪਾਂ ਰੋਜ਼ ਸਟੇਜਾਂ ਤੇ ਗੱਲਾਂ ਕਰਦੇ ਆ, ਹਰ ਪਿੰਡ ਜਾ ਕੇ, ਹਰ ਆਪਣੇ ਮੀਟਿੰਗ ਜਾ ਕੇ ਉਹਦੇ ਬਾਰੇ ਦੱਸਦੇ ਆ, ਪੰਜਾਬ ਦੀ ਸਰਕਾਰ ਬਾਰੇ ਵੀ, ਉਹਨਾਂ ਦੀ ਦਿੱਲੀ ਦੀ ਲੀਡਰਸ਼ਿਪ ਬਾਰੇ ਵੀ, ਆਪਣੀ ਇੱਥੇ ਦੇ ਜਿਹੜੇ ਇਹਨਾਂ ਦੇ ਨੁਮਾਇੰਦੇ ਉਹਨਾਂ ਬਾਰੇ ਵੀ ਸਾਰਾ ਤੁਸੀਂ ਆਪ ਸਮਝਦੇ ਹੋ। ਲੋਕ ਇਹਨਾਂ ਤੋਂ ਆਪਣਾ ਮੂੰਹ ਮੋੜ ਬੈਠੇ ਨੇ। ਲੋਕਾਂ ਨੇ ਮਨ ਬਣਾ ਲਿਆ ਇਹਨਾਂ ਨੂੰ ਇੱਕ ਬਹੁਤ ਤਕੜਾ ਸਬਕ ਸਿਖਾਉਣਾ ਕਰਕੇ। ਬੜਾ ਵੱਡਾ ਫਰਾਡ ਹੋ ਗਿਆ ਝਾੜੂ ਦੇ ਆਉਣ ਨਾਲ ਪੰਜਾਬ 'ਚ, ਬਹੁਤ ਧੋਖਾ ਹੋ ਗਿਆ ਆਪਣੇ ਨਾਲ। ਬੜਾ ਕੁਛ ਇਹਨਾਂ ਨੇ ਉਹ ਕਰਤਾ ਜੋ ਇਹ ਕਹਿੰਦੇ ਸੀ ਨਹੀਂ ਕਰਾਂਗੇ, ਸਾਰਾ ਕੁਛ ਇਹਨਾਂ ਨੇ ਕਰਤਾ। ਸੋ ਹੋਰ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਬਾਕੀ ਤੁਸੀਂ ਆਪ ਸਿਆਣੇ ਹੋ ਤੇ ਤੁਹਾਨੂੰ ਬੇਨਤੀ ਕਰਦਾ ਵੀ ਭਾਈ ਦੇਖੋ, ਦਸ ਬਾਰਾਂ ਦਿਨ ਆ ਸਾਰੇ, ਬਹੁਤਾ ਔਖਾ ਨਹੀਂ ਕੰਮ ਹੈਗਾ। ਆਰਾਮ ਨਾਲ ਫੇਰ ਆਪਾਂ ਮਹੀਨੇ ਦੋ ਮਹੀਨੇ ਆਰਾਮ ਗਰਮੀਆਂ ਕੱਟ ਲਾਂਗੇ। ਤੇ ਆਪਾਂ ਨੂੰ ਇਹ ਜਿਹੜਾ ਸਿਦਕ ਨਿਭਾਉਣਾ ਪੈਣਾ, ਇਹ ਆਪਾਂ ਨੂੰ ਸੇਵਾ ਕਰਨੀ ਪੈਣੀ ਹੈ ਇਲਾਕੇ ਲਈ ਵੀ, ਪੰਥ ਲਈ, ਪੰਜਾਬ ਲਈ, ਅਕਾਲੀ ਦਲ ਲਈ ਤੇ ਕੇਪੀ ਸਾਹਿਬ ਵਾਸਤੇ। ਕੇਪੀ ਸਾਹਿਬ ਨੇ ਜਿਹਦਾ ਦਾ ਆਪਣੀ ਮਨ ਬਣਾਇਆ ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਇਹਨਾਂ ਨੂੰ ਵੱਡੀ ਲੀਡ ਨਾਲ ਨਕੋਦਰ ਜਿਤਾ ਕੇ ਭੇਜੀਏ। ਇਹਨਾਂ ਨੂੰ ਕਿਵੇਂ ਸਮਝਦੇ ਆ? ਤੇ ਆ ਸ਼ਹਿਰ ਵੀ ਹੁਣ ਸਾਰਾ ਆਪਣੇ ਬਹੁਤ ਤਰ੍ਹਾਂ ਤਰ੍ਹਾਂ ਕਰਦਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਮਰਡਰ ਤੁਹਾਡੇ ਸਾਹਮਣੇ ਹੀ ਆ। ਕੋਈ ਗੱਲ ਕਹਿਣ ਵਾਲੀ ਹੈ ਹੀ ਨਹੀਂ ਗੀ ਜੋ ਹਾਲਾਤ ਨੇ। ਹੁਣ ਤਾਂ ਆਪਣੇ ਕਈ ਜਸਟਿਸ ਦੀਆਂ, ਜ਼ੋਰਾ ਸਿੰਘ ਵਰਗੇ ਦੀਆਂ ਆਪਣੇ ਕਮਿਸ਼ਨ ਦੀਆਂ ਰਿਪੋਰਟਾਂ ਆ, ਉਹਨਾਂ ਨੇ ਇਹ ਵੀ ਕਹਿਤਾ ਵੀ ਝਾੜੂ ਵਾਲੇ ਲੀਡਰ ਬੇਅਦਬੀ ਲਈ ਜ਼ਿੰਮੇਵਾਰ ਨੇ। ਆ ਕੀ ਹੋਇਆ ਸਵਾਤੀ ਮਾਲੀਵਾਲ ਨਾਲ? ਦੇਖੋ ਕਿਦਾਂ ਉਹਦੇ ਪੀਏ ਨੇ ਕੁੱਟਿਆ ਉਹਨੂੰ। ਜਨਾਨੀਆਂ ਦਾ ਇਹ ਸਤਿਕਾਰ ਕਰਦੇ ਆ, ਤੇ ਆ ਆਪਣੀ ਬੀਬੀ ਇਹ ਤਾਂ ਹੋਈ ਨੂੰ ਤਾਂ ਕੁਛ ਆਉਂਦਾ ਹੀ ਨਹੀਂ, ਇਹਦਾ ਮਾਇਆ ਬਣਾ ਰਹੀ ਹੈ ਮਾਇਆ, ਪੈਸੇ ਲਿਆਓ ਤੇ ਕੰਮ ਕਰਾਓ। ਇਹਦਾ ਹਰ ਕੰਮ ਦਾ ਦਾਮ ਆ ਇਹ, ਉਹ ਮਤਲਬ ਇਹ ਹਰ ਕੰਮ ਨੂੰ ਉਹਦੇ ਨਾਲ ਤੋਲਦੀ ਆ ਨੋਟਾਂ ਨਾਲ। ਸੋ ਇਦਾਂ ਦਾ ਕਦੀ ਹਾਲਾਤ ਬਣੇ ਨਹੀਂ ਆਪਣੇ ਇਲਾਕੇ ਦੇ, ਕਦੀ ਇਦਾਂ ਦਾ ਮਾਹੌਲ ਨਹੀਂ ਬਣਿਆ। ਆਪਾਂ ਇਹਨੂੰ ਬਦਲਣਾ ਤੇ ਕੇਪੀ ਸਾਹਿਬ ਨੂੰ ਜਿਤਾ ਕੇ ਇਹ ਮਾਹੌਲ ਬਦਲਿਆ ਜਾ ਸਕਦਾ। ਹੁਣ ਮੈਂ ਬਹੁਤ ਤੁਹਾਨੂੰ ਮੈਂ ਖੁਸ਼ਖਬਰੀ ਦਊਂਗਾ ਕਿ ਸਰਦਾਰ ਜਸਵਿੰਦਰ ਸਿੰਘ ਜੀ ਚੱਕ ਖੁਰਦ ਤੋਂ, ਜਿਹੜੇ ਬਹੁਤ ਵਧੀਆ ਲੀਡਰ ਨੇ ਤੇ ਇਹ ਆਪਣੇ ਪ੍ਰਮੁੱਖ ਆਗੂ ਨੇ ਉਹਦੇ ਪਿੰਡ ਦੇ ਵੀ, ਇਲਾਕੇ ਦੇ ਵੀ। ਇਹ ਵੀ ਪਿੱਛੇ ਜਿਹੇ ਪਹਿਲਾਂ ਤਾਂ ਆਪਣੇ ਸੀਗੇ ਤੇ ਚਲੋ ਝਾੜੂ ਦਾ ਜਿਹੜਾ ਬਦਲਾਅ ਦੇਖ ਕੇ ਝਾੜੂ ਚਲੇ ਗਏ, ਹੁਣ ਸਾਰੇ ਤਾਂ ਵਾਪਸ ਆ ਰਹੇ ਆ। ਸੋ ਅੱਜ ਆਪਾਂ ਇਹਨਾਂ ਨੂੰ ਸ਼ਾਮਲ ਕਰਨਾ। ਇੱਕ ਆਪਣੇ ਵੀਰ ਹੋਰ ਨੇ ਜਿਹੜੇ ਸਰ ਪਰਵਿੰਦਰ ਸਿੰਘ ਜੀ, ਜਿਹੜੇ ਬਹੁਤ ਵਧੀਆ ਇਹ ਵੀ ਇਲਾਕੇ ਦੇ ਆਗੂ ਆ। ਇਹਨਾਂ ਨੇ ਬੀਸੀ ਵਿੰਗ ਦੇ ਬੜੀ ਵੱਡੀ ਜ਼ਿੰਮੇਵਾਰੀ ਨਿਭਾਈ ਆ। ਇਹ ਸਾਹਿਬ ਪਰਵਿੰਦਰ ਸਿੰਘ ਜੀ ਬੀਸੀ ਵਿੰਗ ਝਾੜੂ ਦੇ ਨਕੋਦਰ ਦੇ ਪ੍ਰਧਾਨ ਸੀਗੇ। ਹੁਣ ਆਪਾਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦੇਣੀ ਆ। ਸੋ ਤੁਸੀਂ ਪ੍ਰੈਸ ਵਾਲੇ ਬਾਕੀ ਤੁਸੀਂ ਜਾਣਦੇ ਹੋ, ਥੋੜਾ ਮਾੜਾ ਮੋਟਾ ਚੱਕ ਕੇ ਲਾਇਆ ਕਰੋ ਨਾ ਖਬਰ, ਸਾਰੇ ਤਾਂ ਛੱਡ ਕੇ ਆ ਰਹੇ ਆ, ਠੀਕ ਹੈ?
ਹਾਂਜੀ ਹਾਂਜੀ।
ਥੋੜਾ ਲਾਇਆ ਕਰੋ ਨਾ ਉਹਨੂੰ, ਮਾੜਾ ਮੋਟਾ ਟੀਕਾ ਵੀ ਬੀਬੀ ਨੂੰ ਲਾਇਆ ਕਰੋ। ਪੈਸੇ ਮੰਗਦੀ ਆ, ਸਾਰਿਆਂ ਤੋਂ ਪੈਸੇ ਲੈਂਦੀ ਆ ਤੇ ਆਪਣੇ ਕੋਈ ਕੰਮ ਨਹੀਂ ਹੈਗਾ ਜਿਹੜਾ ਇੱਥੇ ਹੋ ਰਿਹਾ।
ਸਰ, ਤੁਸੀਂ ਟੀਕੇ ਵਾਲੀ ਖਬਰ ਪੜ੍ਹਦੇ ਨਹੀਂ ਜਦੋਂ ਲੱਗੀ ਹੁੰਦੀ ਆ।
ਤੇ ਥਾਣੇ ਥਾਣੇਦਾਰ ਆਪਣੇ ਕਹਿੰਦਾ ਸਾਡੇ ਕੋਲ ਬੰਦੇ ਹੈ ਨਹੀਂ ਗੇ। ਚੋਰੀਆਂ, ਡਕੈਤੀਆਂ, ਮਰਡਰ, ਰੇਤਾ ਚੱਕਦੀ ਆ ਤੇ ਫੇਰ ਭਾਈ ਚਿੱਟਿਆਂ ਤੋਂ ਵੀ ਪੈਸੇ ਲੈਂਦੀ ਆ। ਦੱਸ ਹੋਰ ਕੀ ਰਹਿ ਗਿਆ ਫਿਰ? ਹੁਣ ਜਿਹੜਾ ਲੀਡਰ ਐਮਐਲਏ ਚਿੱਟਿਆਂ ਤੋਂ ਪੈਸੇ ਲਵੇ, ਉਹ ਆਪਣਾ ਕੀ ਸਵਾਰੂਗਾ? ਪੰਜਾਬ ਤਾਂ ਅੱਗੇ ਨਸ਼ੇ 'ਚ ਆਪਣੇ ਬਰਬਾਦ ਹੋਣ ਦੇ ਕਿਨਾਰੇ ਤੇ ਗਿਆ ਆ। ਏਦਾਂ ਦਾ ਕਦੀ ਨਹੀਂ ਹੋਇਆ ਪੰਜਾਬ 'ਚ। ਇਸ ਕਰਕੇ ਆਪਾਂ ਆਪਣੀ ਨੌਜਵਾਨੀ ਬਚਾਉਣੀ ਆ ਤੇ ਝਾੜੂ ਤੋਂ ਆਪਾਂ ਨਿਜਾਤ ਦਿਵਾਉਣੀ ਆ ਨਕੋਦਰ ਨੂੰ ਤੇ ਜਲੰਧਰ ਨੂੰ। ਸੋ ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਕੇਪੀ ਸਾਹਿਬ ਦਾ ਧੰਨਵਾਦ ਕਰਦੇ ਆ, ਕੇਪੀ ਸਾਹਿਬ ਧੰਨਵਾਦ ਕਰਦੇ ਆ ਤੇ ਵਧਾਈ ਦਿੰਦੇ ਇਹਨਾਂ ਨੂੰ ਕਿ ਇਹਨਾਂ ਨੇ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਤੇ ਆਪਾਂ ਜਿਹੜੇ ਇਹਨਾਂ ਵੀਰਾਂ ਨੂੰ ਸ਼ਾਮਲ ਕਰਕੇ ਇਹਨਾਂ ਨੂੰ ਵਧਾਈ ਦਿੰਦੇ ਆ। ਸਰਦਾਰ ਜਸਵਿੰਦਰ ਸਿੰਘ ਜੀ ਚੱਕ ਖੁਰਦ। ਲਿਆ ਹੋਰ ਜੀ
ਨਿਹਾਲ ਬੋਲੇ ਸੋ ਨਿਹਾਲ।
ਸਟੈਪ ਲਿਆਓ ਨਾ ਜਿਹੜੀਆਂ, ਜਿਹੜੇ ਆਪਣੇ ਹਲੋ ਜੀ, ਜਿਹੜੇ ਆਪਣੇ ਸਰਕਲ ਨਕੋਦਰ ਸ਼ਹਿਰੀ ਦੇ ਸੀਨੀਅਰ ਮੀਤ ਪ੍ਰਧਾਨ ਵਜੋਂ ਇਹਨਾਂ ਨੂੰ ਆਪਣੇ ਪਾਰਟੀ ਲੀਡਰਸ਼ਿਪ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਤੁਸੀਂ ਨਕੋਦਰ ਸਰਕਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਸਰਦਾਰ ਕੁਲਵੰਤ ਸਿੰਘ ਜੀ, ਇਹਨਾਂ ਦਾ ਵੀ ਸਨਮਾਨ ਕਰੀਏ।
ਅੱਗੇ ਆ ਜਾਓ, ਅੱਗੇ ਹੋ।
ਲਿਆਓ ਜੀ ਸਰੋਪਾ। ਆਪਾਂ ਮੈਂ ਸਾਈਨ ਕਰ ਲਵਾਂ। ਇਹ ਤਾਂ ਠੀਕ ਹੈ ਜੀ, ਦੂਜਾ ਸਰੋਪਾ ਹੈਗਾ।
ਚਲੋ ਹਾਈ ਬਾਤ ਕੋਈ ਨਹੀਂ। ਨਹੀਂ ਨਹੀਂ, ਹੁਣ ਜਿਵੇਂ ਪ੍ਰਧਾਨ ਨੂੰ ਬੋਲੇ ਸਤਿ ਸ੍ਰੀ ਅਕਾਲ।
ਚਲੋ ਪ੍ਰਧਾਨ ਪਹਿਲਾਂ ਹੋ ਜਾਓ। ਹੁਣ ਦੋ ਮਿੰਟ ਆਪਾਂ ਕੇਪੀ ਸਾਹਿਬ ਦੇ ਵਿਚਾਰ ਸੁਣ ਲਈਏ, ਦੋ ਮਿੰਟ।
ਹਾਂਜੀ ਸਰ, ਦੇਖਿਓ ਜੀ।